ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੇ ਜਾਣਦੇ ਹੀ ਹੋ ਕਿ ਕੁਝ ਦਿਨਾਂ ਤੋਂ jalandhar ਵਿੱਚ ਇੱਕ ਵਿਵਾਦ ਚੱਲ ਰਿਹਾ ਸੀਗਾ, ਜਿਸ ਵਿਵਾਦ ਨੂੰ ਲੈ ਕੇ ਅਸੀਂ ਸਾਰੇ ਹੀ ਜਿੰਨੇ ਵੀ ਇੱਥੇ ਪੰਜਾਬ ਨੂੰ ਲੈ ਕੇ ਸੁਹਿਰਦ ਜਥੇਬੰਦੀਆਂ ਸੀਗੀਆਂ ਜਾਂ ਸਾਡੇ ਜਿਹੜੇ ਭਰਾ ਸੀਗੇ ਅਯੂਬ ਖਾਨ, ਨਈਮ ਖਾਨ ਜੀ, ਇਹਨਾਂ ਸਾਰਿਆਂ ਨੇ ਸਾਡੀ ਜਿਹੜੀ ਹੈ ਅੱਜ ਗੱਲ ਨੂੰ ਜਿਹੜੇ ਫੁੱਲ ਚੜ੍ਹਾਏ ਨੇ। ਅਸੀਂ ਆਪਣੇ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਬਹਾਲ ਕਰਨ ਦੇ ਲਈ ਜੋ ਇੱਥੇ ਕੁਛ ਜਿਹੜੇ ਸ਼ਰਾਰਤੀ ਤੱਤਵਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਇੱਕ ਵਿਵਾਦ ਖੜ੍ਹਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਅੱਜ ਇੱਕ ਅੰਜਾਮ ਤੱਕ ਲੈ ਕੇ ਆਏ ਹਾਂ। ਅੱਜ ਦੋਨੋਂ ਭਾਈਚਾਰੇ ਦੇ ਜਿਹੜੇ ਲੋਕ ਇੱਥੇ ਮੌਜੂਦ ਸੀਗੇ, ਉਹਨਾਂ ਵੱਲੋਂ ਇਸ ਗੱਲ ਨੂੰ ਜਿਹੜਾ ਅੱਜ ਵਾਈਂਡ ਅਪ ਕੀਤਾ ਗਿਆ ਤੇ ਜਿਹੜੀ ਉਹ ਕੰਪਲੇਂਟ ਹੋਈ ਸੀਗੀ, ਝੂਠੀ FIR ਹੋਈ ਸੀਗੀ, ਉਹਦੇ ਤੇ ਅੱਜ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਉਹ ਜਿਹੜੀ FIR ਉਹ ਕੈਂਸਲ ਕਰ ਦਿੱਤੀ ਗਈ ਹੈ ਤੇ ਜਿਨ੍ਹਾਂ ਨੇ ਵੀ ਉਸ ਚੀਜ਼ ਨੂੰ ਇੱਕ ਤਰ੍ਹਾਂ ਨਾਲ ਉਕਸਾਉਣ ਦੀ ਕੋਸ਼ਿਸ਼ ਕੀਤੀ, ਭੜਕਾਵਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਜਾਣੇ ਅਣਜਾਣੇ ਹੋਈ ਭੁੱਲ ਸੀਗੀ ਤੇ ਉਸ ਨੂੰ ਦੇਖਦੇ ਹੋਏ ਅੱਜ ਸਾਰਿਆਂ ਨੇ ਇਸ ਚੀਜ਼ 'ਚ ਸਹਿਮਤੀ ਜਤਾਈ ਹੈ ਤੇ ਅੱਜ ਉਹ ਜਿਹੜੀ ਕਾਲ ਹੈਗੀ ਹੈ, ਜਿਹੜੀ ਆਪਾਂ 8 ਤਰੀਕ ਦੀ ਦਿੱਤੀ ਸੀ, ਉਸ ਨੂੰ ਵਾਪਸ ਲੈਣ ਲਈ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਸਾਡੀ ਇਹ ਸਾਰੀ ਗੱਲਾਂ ਜਿਹੜੀਆਂ ਭਰਾਵਾਂ ਵੱਲੋਂ ਜਿਹੜੀਆਂ ਰੱਖੀਆਂ ਗਈਆਂ, ਇਹਨਾਂ ਨੇ ਮੰਨੀਆਂ, ਉਹਦੇ ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਆਪਣੇ ਹਿੰਦੂ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਾਰਿਆਂ ਦੇ ਪੰਜਾਬ ਦੇ ਇਸ ਮਾਹੌਲ ਨੂੰ ਸੁਖਾਵਾਂ ਕਰਨ ਲਈ ਸਾਡੀ ਗੱਲ ਤੇ ਫੁੱਲ ਚੜ੍ਹਾਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿੱਦਾਂ ਕਿ ਤੁਹਾਨੂੰ ਹਰਜਿੰਦਰ ਭਾਈ ਨੇ ਦੱਸਿਆ ਸਾਰੀ ਗੱਲ ਡਿਟੇਲ ਦੇ ਵਿੱਚ, ਅੱਜ ਜੋ ਇੱਕ ਵਿਵਾਦ ਪੈਦਾ ਕੀਤਾ ਗਿਆ ਸੀ, ਮੈਂ ਇਹ ਕਹੂੰਗਾ ਕਿ ਨਹੀਂ, ਵਿਵਾਦ ਪੈਦਾ ਕੀਤਾ ਗਿਆ ਸੀਗਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਉਸ ਵਿਵਾਦ ਦੇ ਉੱਪਰ ਅੱਜ ਫੁੱਲ ਸਟਾਪ ਲਾਇਆ। ਇਹ ਸਾਰੀਆਂ ਤਾਕਤਾਂ ਅੱਜ ਇੱਥੇ ਇਕੱਠੀਆਂ ਹੋਈਆਂ, ਉਹ ਤਾਕਤਾਂ ਜਿਹੜੀਆਂ ਤਾਕਤਾਂ ਇਸ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਚਾਹੁੰਦੀਆਂ, ਪੰਜਾਬ ਅਤੇ ਸ਼ਹਿਰ ਦੇ ਅਮਨ ਅਮਾਨ ਨੂੰ ਕਾਇਮ ਰੱਖਣਾ ਚਾਹੁੰਦੀਆਂ, ਉਹ ਜਥੇਬੰਦੀਆਂ ਸਾਰੀਆਂ ਇੱਥੇ ਅੱਜ ਇਕੱਠੀਆਂ ਹੋਈਆਂ ਸੀਗੀਆਂ। ਉਹ ਜਿਨ੍ਹਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ ਜਾਂ ਨਾਅਰੇਬਾਜ਼ੀ ਕੀਤੀ ਗਈ ਸੀ, ਯੋਗੇਸ਼ ਮੈਣੀ ਜੀ, ਉਹ ਵੀ ਸਾਡੇ ਵਿੱਚ ਆਏ ਸੀਗੇ। ਉਹਨਾਂ ਨੇ ਅਹਿਸਾਸ ਕੀਤਾ ਆਪਣੇ ਉਸ ਭੁੱਲ ਦਾ ਤੇ ਮੈਟਰ ਸਾਰਾ ਜਿਹੜਾ ਹੈ ਅੱਜ ਵਾਈਂਡ ਅਪ ਹੋ ਗਿਆ, ਕਿਉਂਕਿ ਸਾਰਿਆਂ ਦੇ ਐਫਰਟਸ ਇਹ ਸੀਗੇ ਕਿ ਕਿਸੇ ਨਾ ਕਿਸੇ ਤਰੀਕੇ ਜਿਹੜੀ ਸਾਡੀ ਪੰਜਾਬ ਦੀ ਭਾਈਚਾਰਕ ਸਾਂਝ ਹੈ, ਕਿਉਂਕਿ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਹਮੇਸ਼ਾ ਪੰਜਾਬ ਨੇ ਪੂਰੀ ਦੁਨੀਆ ਨੂੰ ਸੇਧ ਦੇਣ ਦਾ ਕੰਮ ਕੀਤਾ ਹੈ। ਇਹ ਬਾਬੇ ਨਾਨਕ ਦੀ ਧਰਤੀ ਹੈ। ਇੱਥੇ ਇੱਕੋ ਇੱਕ ਫਲਸਫਾ ਚੱਲਦਾ ਹੈ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਲੋ। ਇਸੇ ਫਲਸਫੇ ਨੇ ਪੂਰੀ ਦੁਨੀਆ ਨੂੰ ਸੇਧ ਦਿੱਤੀ ਹੈ। ਅੱਜ ਉਸੇ ਫਲਸਫੇ ਦੇ ਤਹਿਤ ਅਸੀਂ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਹੈ ਕਿ ਜੋ ਸਾਜ਼ਿਸ਼ਾਂ ਇਸ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀਆਂ ਹੈ, ਅਸੀਂ ਉਹਨਾਂ ਦਾ ਮੋਹਰਾ ਨਹੀਂ ਬਣਨਾ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਇਸ ਕਰਕੇ ਅੱਜ ਇਸ ਚੈਪਟਰ ਨੂੰ ਅਸੀਂ ਫੁੱਲ ਸਟਾਪ ਲਾਇਆ ਹੈ। ਅਸੀਂ ਯੋਗੇਸ਼ ਮੈਣੀ ਜੀ ਨਾਲ ਜੱਫੀ ਪਾ ਕੇ ਉਹਨਾਂ ਨੇ ਸਾਡੇ ਨਾਲ ਜੱਫੀ ਪਾ ਕੇ ਜਿਹੜੀ hindu, muslim, ਸਿੱਖ, ਈਸਾਈ ਸਾਡੀ ਆਪਸੀ ਭਾਈਚਾਰਕ ਸਾਂਝ ਹੈ, ਉਹਨੂੰ ਅਸੀਂ ਦੁਬਾਰਾ ਤੋਂ ਸ਼ਹਿਰ ਦੇ ਵਿੱਚ ਇੱਕ ਮੈਸੇਜ ਦੇਣ ਦਾ ਕੰਮ ਕੀਤਾ ਹੈ ਕਿ ਸਾਰੇ ਧਰਮ ਜਿਹੜੇ ਆ ਉਹ ਅੱਛੇ ਹੈ, ਇਨਸਾਨ ਮਾੜਾ ਚੰਗਾ ਹੋ ਸਕਦਾ, ਧਰਮ ਕੋਈ ਮਾੜਾ ਚੰਗਾ ਨਹੀਂ ਹੈ। ਆਓ ਆਪਾਂ ਇੱਕ ਦੂਜੇ ਨਾਲ ਪਿਆਰ ਮੁਹੱਬਤ ਵੰਡੀਏ, ਇਸ ਆਪਣੇ ਸ਼ਹਿਰ ਨੂੰ ਅਤੇ ਪੰਜਾਬ ਤੇ ਪੰਜਾਬੀਅਤ ਨੂੰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਬੁਲੰਦੀ ਤੇ ਲੈ ਕੇ ਜਾਈਏ। ਇਹੀ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ। ਮੈਂ ਹੁਣ ਅਪੀਲ ਕਰੂੰਗਾ ਮੇਰੇ ਛੋਟੇ ਵੀਰ, ਬੋਲੋਗੇ ਤੁਸੀਂ? ਅਯੂਬ ਭਾਜੀ, ਅਯੂਬ ਖਾਨ ਜੀ ਦੁੱਗਲ ਜੀ, ਉਹ ਵੀ ਗੱਲ ਰੱਖਣਗੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿੱਦਾਂ ਕਿ ਸਾਡੇ ਹਰਜਿੰਦਰ ਭਾਜੀ ਨੇ ਤੇ ਸਾਡੇ ਐਡਵੋਕੇਟ ਨਈਮ ਖਾਨ ਸਾਹਿਬ ਨੇ ਤੁਹਾਨੂੰ ਗੱਲ ਆਪਣੀ ਰੱਖੀ ਆ, ਆਪਾਂ ਗੱਲ ਨੂੰ ਇਸ ਨੂੰ ਵੱਡੀ ਨਾ ਕਰੀਏ ਕਿ ਜਿਹੜੀ ਸਾਡੇ ਵੱਲੋਂ 8 ਤਰੀਕ ਦੀ ਕਾਲ ਸੀ, ਉਹ ਅਸੀਂ ਵਾਪਸ ਲੈ ਲਈ ਆ। ਕਾਲ ਵਾਪਸ ਲੈਣ ਦਾ ਮਤਲਬ ਇਹ ਹੈਗਾ ਕਿ ਜਿਹੜੇ ਕਿ ਯੋਗੇਸ਼ ਮੈਨੀ ਜੀ ਸੀਗੇ, ਉਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਉਹਨਾਂ ਨੂੰ ਹੋ ਗਿਆ ਕਿ ਵੀ ਮੇਰੇ ਕੋਲ ਇਹ ਗਲਤੀ ਹੋ ਗਈ ਆ, ਤੇ ਅਸੀਂ ਵੀ ਵੱਡਾ ਦਿਲ ਦਿਖਾਉਂਦੇ ਹੋਏ ਅਸੀਂ ਕਿਸੇ ਤੇ ਪਰਚਾ ਦਰਜ ਕਰਾਉਣ ਵਾਸਤੇ ਜਿਹੜਾ ਕੀ ਆ, ਸਾਡੇ ਮਨਸ਼ਾ ਨਹੀਂ ਹੈ ਕਿ ਅਸੀਂ ਵੀ ਪਰਚਾ ਦਰਜ ਕਰਾਈਏ। ਦੇਖੋ, ਮਾਫੀਨਾਮਾ ਪਰਮਾਤਮਾ ਦੇ ਪ੍ਰਤੀ, ਵਾਹਿਗੁਰੂ ਦੇ ਪ੍ਰਤੀ ਜਿਹੜਾ ਬੰਦਾ ਕਹੇ ਯਾਰ ਮੇਰੇ ਕੋਲ ਗਲਤੀ ਹੋ ਗਈ, ਸਭ ਤੋਂ ਵੱਡੀ ਗੱਲ ਪਰਮਾਤਮਾ ਦੇ ਹਾਜ਼ਰੀ ਵਿੱਚ ਮੰਨੀ ਜਾਂਦੀ ਹੈ। ਮੈਂ ਜਿਹੜੀ ਕਾਲ ਵਾਪਸ ਆ, ਮੈਂ ਆਪਣੇ ਸਾਰੇ ਸਾਰੇ ਭਾਈਚਾਰੇ ਦਾ, ਸਾਰੀਆਂ ਭਾਈਚਾਰੇ ਦਾ, ਖਾਸ ਕਰਕੇ ਹਰਜਿੰਦਰ ਸਿੰਘ ਜਿੰਦਾ ਜੀ ਦਾ, ਮੇਰੇ ਵੱਡੇ ਭਰਾ ਨੇ, ਜੋ ਸਾਨੂੰ ਇਹਨਾਂ ਨੇ ਪੂਰਾ ਯਾਨੀ ਕਿ ਹਰ ਤਰ੍ਹਾਂ ਇਹ ਕਹਿੰਦੇ ਆ ਕਿ ਅਸੀਂ ਅੱਗੇ ਲੱਗਾਂਗੇ, ਕਿ ਤੁਸੀਂ ਕਿਉਂ ਇਹ ਕਿਸੇ ਮੇਰੇ ਧਰਮ ਵਾਸਤੇ ਨਹੀਂ, ਸਾਡੇ ਧਰਮ ਕਰਕੇ ਨਹੀਂ ਇਹ ਕਹਿੰਦੇ ਅੱਗੇ ਲੱਗਾਂਗੇ, ਇਨਸਾਨੀਅਤ ਕਰਕੇ ਲੱਗਾਂਗੇ।
ਸੱਜਣ ਮੇਲ ਯੋਗ
ਪੰਜਾਬ ਦੀ ਸ਼ਾਂਤੀ ਨੂੰ ਲੈ ਕੇ ਅਸੀਂ ਪਹਿਲਾਂ ਵੀ ਐਫਰਟ ਕਰਦੇ ਰਹੇ ਹਾਂ, ਸੰਘਰਸ਼ ਕਰਦੇ ਰਹੇ ਹਾਂ। ਸ਼ਾਂਤੀ ਕਿਸੇ ਦੇ ਭੰਗ ਨਹੀਂ ਕੀਤੀ ਜਾਊਗੀ, ਉਹਦੇ ਕਰਕੇ ਤੁਹਾਡੇ ਅੱਗੇ ਲੱਗਾਂਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਜਿਹੜਾ ਕਿ ਕੱਲ ਦੀ ਜਿਹੜੀ ਕਾਲ ਆ 12 ਵਜੇ ਦੀ ਆ, ਉਹ ਅਸੀਂ ਵਾਪਸ ਲੈ ਰਹੇ ਹਾਂ। ਆਓ ਸਾਰੇ ਆਪਾਂ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਤੇ ਆਪਾਂ ਸੁਖੇਵਾ ਬਣਾਈਏ, ਤਾਂ ਕਿ ਜਿਹੜੀਆਂ ਬਾਹਰਲੀ ਤਾਕਤਾਂ ਇਹਨੂੰ ਨਜ਼ਰ ਤੋਂ ਨਾ ਬਚਾ ਸਕੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਲਾਸਟ ਦੇ ਵਿੱਚ, ਕਿਉਂਕਿ ਪ੍ਰੋਟੈਸਟ ਦੀ ਕਾਲ muslim sangathan punjab ਵੱਲੋਂ ਦਿੱਤੀ ਗਈ ਸੀਗੀ, ਮੇਰੇ ਵੱਲੋਂ ਦਿੱਤੀ ਗਈ ਸੀ, ਮੈਂ ਲੀਡ ਕਰ ਰਿਹਾ ਸੀਗਾ। ਮੈਂ ਉਹਨਾਂ ਸਾਰੇ ਸਾਥੀਆਂ ਦਾ, ਸਾਰੇ ਜਥੇਬੰਦੀਆਂ ਦਾ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ ਜਿਨ੍ਹਾਂ ਨੇ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਟੈਲੀਫੋਨ ਕਾਲਸ ਕੀਤੇ, ਸਮਰਥਨ ਕੀਤਾ ਹੈ, ਚਾਹੇ ਆਪਣੇ ਸਿੱਖ ਭਰਾ ਹੋਣ, ਚਾਹੇ ਹਿੰਦੂ ਜਥੇਬੰਦੀਆਂ ਦੇ ਵੀ ਬਹੁਤ ਸਾਰਿਆਂ ਦੇ ਫੋਨ ਆਏ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਉਹ ਬੰਦਾ ਜਦੋਂ ਵੀਡੀਓ ਵਾਇਰਲ ਹੋਈ ਹੈ, ਸਾਰਾ ਸੱਚ ਸਾਹਮਣੇ ਆ ਗਿਆ। ਸਾਰਿਆਂ ਨੇ ਸਹਿਯੋਗ ਦਿੱਤਾ ਤੇ ਕੱਲ ਵਾਸਤੇ ਸਾਰਿਆਂ ਨੇ ਆਉਣ ਦੀ ਤਿਆਰੀ ਕੀਤੀ ਹੋਈ ਸੀਗੀ। ਕੱਲ ਜਿਹੜੀ ਮੀਟਿੰਗ ਅਸੀਂ ਆਪਣੇ ਰੱਖੀ ਸੀ, ਕੱਲ ਕਾਲ ਜਿਹੜੀ ਰੱਖੀ ਸੀਗੀ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ 12 ਵਜੇ ਦੀ, ਉਹ ਅਸੀਂ ਵਾਪਸ ਲੈ ਰਹੇ ਹਾਂ। ਤੇ ਮੈਂ ਆਪਣੇ ਵੱਲੋਂ, ਪੂਰੇ ਸਮਾਜ ਵੱਲੋਂ ਤੁਹਾਡਾ ਹੱਥ ਬੰਨ੍ਹ ਕੇ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰ ਰਿਹਾ। ਤੁਹਾਡੀ ਸਪੋਰਟ ਵਾਸਤੇ ਇੱਕ ਵਾਰ ਫਿਰ ਤੋਂ ਸਿਰ ਝੁਕਾ ਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰ ਰਿਹਾ। ਜੈ ਹਿੰਦ, ਜੈ ਭਾਰਤ।